ਪੰਜਾਬ ਦੇ ਵਿੱਚ ਬਹੱਤਰ ਹਜ਼ਾਰ ਪੁਲਿਸ ਦੀ ਗਿਣਤੀ ਆ, ਤਿੰਨ ਸੌ ਗਿਆਰਾਂ ਬੰਦਿਆਂ ਦੇ ਪਿੱਛੇ ਇੱਕ ਛਪਾਟਾ ਆਉਂਦਾ। ਮਾਨ ਸਨਮਾਨ ਪਿੰਡਾਂ 'ਚ ਹੋ ਰਿਹਾ ਹੈਗਾ ਤੇ ਹਜੇ ਟਾਪ ਦਾ ਗੇਰ ਪੰਜਵੇਂ ਸਾਲ ਦੇ ਵਿੱਚ ਉਹ ਪੈ ਸਕਦਾ ਹੈਗਾ। ਹਾਜ਼ਰੀਨ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲੇ ਬੁਲਾਰਿਆਂ ਨੇ ਦੱਸਿਆ ਕਿ ਜਿਸ ਤਰ੍ਹਾਂ ਦਾ ਇੱਕ ਪੁਲਸੀਆ ਸਟੇਟ ਪੰਜਾਬ ਦੇ ਵਿੱਚ ਖੜੀ ਕੀਤੀ ਜਾ ਰਹੀ ਆ, ਹਰ ਹੱਕ ਮੰਗਦੇ ਕਿਸਾਨ ਤੇ ਮਜ਼ਦੂਰ ਤੇ ਅਧਿਆਪਕ ਤੇ ਬੇਰੁਜ਼ਗਾਰਾਂ ਤੇ ਡਾਂਗ ਵਰ੍ਹਾਈ ਜਾ ਰਹੀ ਆ, ਤਾਂ ਉਹਦੇ ਦੌਰਾਨ ਕਈ ਵਾਰ ਇੱਕਾ ਦੁੱਕਾ ਸੰਘਰਸ਼ਾਂ ਨੂੰ ਕੁਚਲ ਕੇ ਹਾਕਮਾਂ ਨੂੰ ਇਹ ਭੁਲੇਖਾ ਲੱਗਣ ਜਾਂਦਾ ਕਿ ਸ਼ਾਇਦ ਉਹਨਾਂ ਨੇ ਲੋਕਾਂ ਨੂੰ ਦਬਾ ਲਿਆ, ਪਰ ਉਹ ਕਿੱਦਾਂ ਦਾ ਦਬਾਅ ਹੁੰਦਾ ਤੇ ਕਿਵੇਂ ਟੁੱਟਦਾ, ਮੈਂ ਇੱਕ ਛੋਟੀ ਜਿਹੀ ਕਹਾਣੀ ਕਹਿਣਾ ਚਾਹੂੰਗਾ। ਕਹਿੰਦੇ ਹਾਥੀ ਦਾ ਬੱਚਾ ਜਦੋਂ ਪੈਦਾ ਹੁੰਦਾ ਤਾਂ ਇੱਕ ਛੋਟੀ ਰੱਸੀ ਦੇ ਨਾਲ ਉਹਦਾ ਜਿਹੜਾ ਪੈਰ ਆ ਉਹ ਬੰਨ੍ਹਦੇ, ਜਦ ਕਿ ਹਾਥੀ 'ਚ ਇੰਨੀ ਤਾਕਤ ਹੁੰਦੀ ਆ ਕਿ ਉਹ ਤਗੜੇ ਤੋਂ ਤਗੜੇ ਦਰਖਤ ਨੂੰ ਜਿਹੜਾ ਹੈਗਾ ਜੜ ਤੋਂ ਪੱਟ ਕੇ ਸਿੱਟ ਸਕਦਾ ਹੁੰਦਾ। ਪਰ ਜਦੋਂ ਛੋਟਾ ਬੱਚਾ ਹੁੰਦਾ ਹਾਥੀ ਦਾ, ਉਹਦੀ ਇੱਕ ਕੰਡੀਸ਼ਨਿੰਗ ਹੋਣੀ ਸ਼ੁਰੂ, ਜਿਹੜਾ ਮਾਲਕ ਜਿਹੜਾ ਰੱਖਦਾ ਉਹਨੂੰ, ਉਹਦੀ ਮਾਨਸਿਕਤਾ ਬਣਾਉਣੀ ਸ਼ੁਰੂ ਕਰ ਦਿੰਦਾ ਕਿ ਉਹ ਰੱਸੀ ਦੇ ਨਾਲ ਬੱਝਾ ਹੋਇਆ, ਤੇ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਉਹਦੇ ਦਿਮਾਗ 'ਚ ਇਹ ਗੱਲ ਬੈਠ ਜਾਂਦੀ ਆ ਕਿ ਮੈਂ ਰੱਸੀ ਦੇ ਨਾਲ ਬੱਝਿਆ ਹੋਇਆ। ਉਹਨੂੰ ਕਈ ਵਾਰੀ ਆਪਣੀ ਤਾਕਤ ਦਾ ਅਹਿਸਾਸ ਨਹੀਂ ਰਹਿੰਦਾ ਕਿ ਮੈਂ ਤਾਂ ਵੱਡੇ ਤੋਂ ਵੱਡੇ ਦਰਖਤ ਵੀ ਜਿਹੜਾ ਜੜੋਂ ਪੱਟ ਕੇ ਸੜ ਸਕਦਾ। ਇਸ ਕਰਕੇ ਕਈ ਵਾਰੀ ਜਨਤਾ ਬਾਰੇ ਇਹ ਹਾਕਮਾਂ ਨੂੰ ਭੁਲੇਖਾ ਹੋ ਜਾਂਦਾ ਕਿ ਸਾਡੀ ਪੁਲਿਸ, ਸਾਡੀਆਂ ਜੇਲ੍ਹਾਂ, ਸਾਡੇ ਸੁਰੱਖਿਆ ਦਸਤੇ ਵੀ ਇਸ ਹਾਥੀ ਨੂੰ ਕੁਚਲ ਸਕਦੇ ਆ, ਇਹ ਛੋਟੀਆਂ ਰੱਸੀਆਂ ਦੇ ਨਾਲ ਬੰਨ੍ਹ ਸਕਦੇ ਆ, ਪਰ ਜਨਤਾ ਉਹ ਹਾਥੀ ਦਾ ਰੂਪ ਆ, ਜਿੱਦਣ ਉਹਨੂੰ ਆਪਣੀ ਤਾਕਤ ਦਾ ਅਹਿਸਾਸ ਹੁੰਦਾ ਫਿਰ ਕਹਿੰਦੇ ਕਹਾਉਂਦੇ ਤਗੜੇ ਤੋਂ ਤਗੜੇ ਜਿਹੜੇ ਜੜ ਦਰਖਤ ਆ ਉਹ ਜੜ ਤੋਂ ਪੱਟ ਕੇ ਸਿੱਟ ਦਿੰਦੀ ਆ। ਉਹ ਫਿਰ ਭਗਵੰਤ ਮਾਨ ਵਰਗੇ, ਮੋਦੀ ਵਰਗੇ ਜਿਹੜੇ ਹੈਗੇ ਆ, ਇਹ ਛੋਟੇ ਮੋਟੇ ਘਾਹ ਫੂਸ ਦੇ ਤੇਣਾ ਜਨਤਾ ਦੇ। ਇਸ ਕਰਕੇ ਇਹਨੂੰ ਕਦੇ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ।
ਅੱਜ ਪੰਜਾਬ ਦੇ ਵਿੱਚ ਜਿਵੇਂ ਪੁਲਿਸ ਦੀਆਂ ਧਾੜਾਂ ਚੜੀਆਂ ਹੋਈਆਂ ਤੇ ਹਰ ਦੂਜੇ ਦਿਨ ਇੱਕ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਕਤਲ ਕੀਤਾ ਜਾਂਦਾ। ਕੱਲ ਬਠਿੰਡੇ ਇੱਕ ਨਰਿੰਦਰਦੀਪ ਨਾਂ ਦਾ ਤੇਤੀਆਂ ਸਾਲਾਂ ਦਾ ਨੌਜਵਾਨ ਮੁੰਡਾ ਬਠਿੰਡੇ ਦੀ ਪੁਲਿਸ ਨੇ ਕਰੰਟ ਲਾ ਕੇ ਮਾਰਤਾ, ਜਿਹੜਾ ਆਈਲੈਟਸ ਦੀ ਟ੍ਰੇਨਿੰਗ ਦਿੰਦਾ ਸੀ। ਇੱਕ ਡੀਐਸਪੀ ਦੇ ਬੱਚੇ ਨੇ ਉਹ ਆਈਲੈਟਸ ਕਲੀਅਰ ਕੀਤੀ ਹੋਈ ਸੀ। ਕਿਤੇ ਗੈਂਗਸਟਰ ਕਹਿ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਤੇ ਕਿਤੇ ਕਹਿ ਕੇ ਕਿ ਨਸ਼ਾ ਵੇਚਦੇ ਆ, ਕਿਤੇ ਕਹਿਤਾ ਕਿ ਇਹਦੇ ਕੋਲੇ ਨਜਾਇਜ਼ ਹਥਿਆਰ ਸੀ, ਜਦੋਂ ਇਹਨੂੰ ਨਾਲ ਲੈ ਕੇ ਗਏ ਹਥਿਆਰ ਚੱਕੇ ਤੇ ਉਹੀ ਹਥਿਆਰ ਜਿਹੜੇ ਸੀ ਪੁਲਿਸ ਤੇ ਚਲਾ। ਜਿਹੜੀ ਇਹ ਇੱਕ ਬੰਨ ਨੂੰ ਬੰਨਿਆ ਜਾ ਰਿਹਾ ਕਾਹਦੇ ਵਾਸਤੇ? ਜਿਹੜੀ ਇੱਕ ਕਿਰਤੀ ਲੋਕਾਂ ਦੀ, ਇੱਕ ਕਿਸਾਨਾਂ ਦੀ ਲਹਿਰ ਇਸ ਖਿੱਤੇ 'ਚ ਪੈਦਾ ਹੋਈ ਆ, ਜਿਹਨੇ ਦੁਨੀਆ ਦੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਸਾਮਰਾਜੀਆਂ ਨੂੰ ਚਿੰਤਾ 'ਚ ਪਾਇਆ ਹੋਇਆ, ਉਹਦੇ ਕਰਕੇ ਪੁਲਸੀਆ ਸਟੇਟ ਜਿਹੜੀ ਖੜੀ ਕੀਤੀ ਜਾ ਰਹੀ ਆ ਕਿ ਕਾਰਪੋਰੇਟ ਦੇ ਹਿੱਤ ਜਿਹੜੇ ਆ ਉਹ ਸੁਖਾਲੇ ਪੂਰੇ ਕੀਤੇ ਜਾ ਸਕਣ। ਔਰ ਉਹਦੇ 'ਚ ਇੱਕ ਇਹਨਾਂ ਨੂੰ ਜਿਹੜਾ ਭੁਲੇਖਾ ਕਿ ਸ਼ਾਇਦ ਉਹ ਪੁਲਿਸ ਜਾਂ ਜ਼ਬਰ ਦੇ ਨਾਲ ਦਬਾ ਲੈਣਗੇ। ਤੁਹਾਡੀ ਜਾਣਕਾਰੀ ਹੈ ਤਾਂ ਅੱਜ ਪੰਜਾਬ ਦੇ ਵਿੱਚ ਬਹੱਤਰ ਹਜ਼ਾਰ ਪੁਲਿਸ ਦੀ ਗਿਣਤੀ ਆ, ਤਿੰਨ ਸੌ ਗਿਆਰਾਂ ਬੰਦਿਆਂ ਦੇ ਪਿੱਛੇ ਇੱਕ ਛਪਾੜਾ ਆਉਂਦਾ। ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤਾਕਤਵਰ ਕੌਣ ਆ। ਇਹ ਜਨਤਾ ਪੰਜਾਬ ਦੀ ਕਿਤੇ ਅਵੇਸਲੀ ਹੋ ਸਕਦੀ ਆ, ਕਿਤੇ ਇਹ ਕਹਿ ਸਕਦਾ ਵੀ ਚੱਲ ਕੋਈ ਨਹੀਂ ਆ ਜਥੇਬੰਦੀ ਵਾਲੇ ਲੱਗੇ ਹੋਏ ਆ, ਪਰ ਜਦੋਂ ਜਦੋਂ ਇਹਨਾਂ ਨੂੰ ਅਹਿਸਾਸ ਹੋ ਜਾਂਦਾ ਕਿ ਹੁਣ ਨਹੀਂ ਸਰਨਾ, ਤੇ ਫਿਰ ਇਹਨਾਂ ਦੀਆਂ ਕੋਈ ਰੋਕਾਂ, ਕੋਈ ਟੋਕਾਂ, ਕੋਈ ਜ਼ਬਰ ਲੋਕਾਂ ਨੂੰ ਦਬਾ ਨਹੀਂ ਸਕਦਾ। ਅੱਜ ਹਾਲਤ ਇਹ ਆ ਕਿ ਮੋਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਦੋਨੋਂ ਇੱਕੋ ਤਰਜ਼ ਤੇ ਕੰਮ ਕਰ ਰਹੇ ਆ। ਪੰਜਾਬ 'ਚ ਜਿਵੇਂ ਅੰਦੋਲਨਕਾਰੀਆਂ ਬਾਰੇ ਭਗਵੰਤ ਮਾਨ ਘਟੀਆ ਸ਼ਬਦਾਵਲੀ ਲਗਾਤਾਰ ਵਰਤ ਰਿਹਾ, ਔਰ ਉਸੇ ਤਰ੍ਹਾਂ ਦੇ ਜਿਹੜੇ ਘਟੀਆ ਕਾਨੂੰਨ ਕੇਂਦਰ ਦੀ ਮੋਦੀ ਸਰਕਾਰ ਲੈ ਕੇ ਆ ਰਹੀ ਹੈ। ਜਿਹੜੇ ਤਿੰਨ ਫੌਜਦਾਰੀ ਕਾਨੂੰਨ ਲਿਆਂਦੇ, ਉਹਦੇ ਜਿਹੜਾ ਬੀਐਨਐਸਐਸ ਨੂੰ ਭਾਰਤੀ ਨਿਆਂ ਸ਼ਾਸਤਰ ਕਹਿੰਦੇ ਆ, ਉਹਦਾ ਸੈਕਸ਼ਨ ਇੱਕ ਸੌ ਤੇਰਾਂ ਹਰ ਸਰਗਰਮੀ ਨੂੰ ਜਿਹੜਾ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਲੈ ਕੇ ਆਉਂਦਾ। ਉਹ ਦੱਸਦਾ ਕਿ ਅੱਤਵਾਦੀ ਸਰਗਰਮੀਆਂ ਹੈਗੀਆਂ ਕੀ ਆ। ਆਮ ਬੰਦੇ ਨੂੰ ਦੇਖਣ ਨੂੰ ਲੱਗ ਸਕਦਾ ਦੇਸ਼ ਦੀ ਆਰਥਿਕਤਾ ਨੂੰ, ਦੇਸ਼ ਦੀ ਸੁਰੱਖਿਆ ਨੂੰ ਜੇ ਖਤਰਾ, ਬਈ ਸਾਡੇ ਧਰਨੇ ਕਿਵੇਂ ਖਤਰਾ ਬਣਦੇ ਆ। ਪਰ ਉਸੇ ਬੀਐਨਐਸ ਦੇ ਸੈਕਸ਼ਨ ਇੱਕ ਸੌ ਤੇਰਾਂ 'ਚ ਲਿਖਿਆ, ਕੋਈ ਵੀ ਐਕਟੀਵਿਟੀ ਜਿਹੜੀ ਜ਼ਰੂਰੀ ਸੇਵਾਵਾਂ ਦੇ ਵਿੱਚ ਵਾਧਾ ਪਾਉਂਦੀ ਆ, ਉਹ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਆਉਂਦੀ ਆ।
ਕਿਤੇ ਵੀ ਸਰਕਾਰੀ ਮੁਲਾਜ਼ਮ ਦੀ ਡਿਊਟੀ 'ਚ ਵਿਘਨ ਪਾਉਣਾ, ਉਹਨੂੰ ਕੰਮ ਕਰਨ ਤੋਂ ਰੋਕਣਾ, ਉਹ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਆਉਂਦਾ। ਉਹਦੇ 'ਚ ਫਿਰ ਸਾਡੇ ਆਦਰਸ਼ ਸਕੂਲ ਚਾਉਕੇ ਦੇ ਸੰਘਰਸ਼ ਕਰਦੇ ਅਧਿਆਪਕ ਵੀ ਅੱਤਵਾਦੀ ਆ। ਉਹਦੇ ਫਿਰ ਜਿਉਂ 'ਚ ਜੂਝਦੇ ਸਾਡੇ ਕਿਸਾਨ ਵੀ ਅੱਤਵਾਦੀ ਆ। ਉਹਦੇ ਮੁਤਾਬਕ ਫਿਰ ਜੇ ਕਿਤੇ ਬਿਜਲੀ ਨਹੀਂ ਆ ਰਹੀ, ਕਿਸੇ ਨੇ ਸੜਕ ਜਾਮ ਕਰਤੀ ਕਿ ਬਿਜਲੀ ਨਹੀਂ ਆ ਰਹੀ, ਮੋਟਰਾਂ ਨਹੀਂ ਚੱਲ ਰਹੀਆਂ, ਫਸਲਾਂ ਸੁੱਕ ਰਹੀਆਂ ਨੇ, ਤਾਂ ਉਹ ਬਿਜਲੀ ਤੇ ਪਾਣੀ ਮੰਗਦੇ ਲੋਕ ਵੀ, ਕਿਉਂਕਿ ਜੇ ਜਾਮ ਲੱਗਾ, ਬੱਸਾਂ ਦਾ ਟਾਈਮ ਕੋਈ ਮਿਸ ਹੋ ਗਿਆ, ਤਾਂ ਉਹ ਜ਼ਰੂਰੀ ਸੇਵਾਵਾਂ 'ਚ ਵਾਧਾ ਪੈ ਗਈ, ਅੜਿੱਕਾ ਬਣ ਗਿਆ, ਇਹ ਵੀ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਆਉਂਦਾ। ਇਸ ਕਰਕੇ ਉਹਨਾਂ ਨੇ ਇਸ ਤਰ੍ਹਾਂ ਦੇ ਇਹ ਕਾਨੂੰਨ ਲੈ ਕੇ ਆਉਂਦੇ ਆ। ਉਹਨਾਂ ਨੂੰ ਇਹ ਭੁਲੇਖਾ ਕਿ ਸ਼ਾਇਦ ਉਹ ਲੋਕਾਂ ਨੂੰ ਇਸ ਤਰ੍ਹਾਂ ਦਬਾ ਲੈਣਗੇ, ਕਿਉਂਕਿ ਜਦੋਂ ਜਦੋਂ ਵੀ ਸਟੇਟ ਆਪਣੇ ਜ਼ਬਰ ਦੇ ਸੰਗ ਤਿੱਖੇ ਕਰਦਾ, ਉਹਦਾ ਮਤਲਬ ਇਹ ਨਹੀਂ ਹੁੰਦਾਗਾ ਕਿ ਸਰਕਾਰ ਮਜ਼ਬੂਤ ਹੋ ਰਹੀ ਆ, ਉਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਕਮਜ਼ੋਰ ਹੋ ਰਹੀ ਆ। ਹੁਣ ਉਹਦੇ ਤੋਂ ਲੋਕਾਂ ਦੇ ਮੰਗਾਂ ਮਸਲੇ ਹੱਲ ਨਹੀਂ ਕਰ ਹੁੰਦੇ, ਉਹ ਹੱਲ ਕਰਨਾ ਨਹੀਂ ਚਾਹੁੰਦੇਗੇ। ਇਸ ਕਰਕੇ ਉਹ ਜ਼ਬਰ ਦੇ ਰਾਹੀਂ ਲੋਕਾਂ ਦੇ ਹਰ ਹੱਕੀ ਸੰਘਰਸ਼ ਨੂੰ ਜਿਹੜਾ ਹੈਗਾ ਉਹ ਕੁਚਲਣਾ ਚਾਹੁੰਦੇ ਆ। ਇਸੇ ਕਰਕੇ ਉਹ ਹਰ ਥਾਂ ਤੇ ਕਿਸਾਨ ਅੰਦੋਲਨ ਤੇ ਜ਼ਬਰ ਢਾਉਣ ਤੋਂ ਬਾਅਦ ਉਹਨਾਂ ਨੇ ਕਿਸਾਨ ਲਹਿਰ ਦੇ ਆਗੂਆਂ ਤੇ ਵੀ ਜਿਹੜਾ ਹਮਲਾ ਵਿੱਢਿਆ। ਆਦਰਸ਼ ਸਕੂਲ ਚਾਉਕੇ ਦਾ ਮਾਮਲਾ ਸੀ, ਉੱਥੇ ਸਾਡੀ ਆਗੂ ਭੈਣ ਹਰਿੰਦਰ ਬਿੰਦੂ ਨੂੰ ਜਿਸ ਤਰ੍ਹਾਂ ਅਪਮਾਨਿਤ ਕਰਨ ਦਾ ਯਤਨ ਕੀਤਾ ਪੁਲਿਸ ਵਾਲਿਆਂ ਵੱਲੋਂ, ਉਹ ਜਾਣੇ ਅਣਜਾਣੇ ਨਹੀਂ ਹੋਇਆਗਾ। ਉਹ ਜਿਹੜੀ ਕਿਸਾਨ ਆਗੂਆਂ ਦਾ ਇੱਕ ਇੱਜ਼ਤ ਮਾਣ ਬਣਿਆ ਲੋਕਾਂ ਦੇ ਵਿੱਚ, ਲੋਕ ਸਿਆਸੀ ਲੁਟੇਰੀਆਂ ਪਾਰਟੀਆਂ ਤੋਂ ਵਰਜਣ ਹੋਏ ਆ ਤੇ ਦੇਖਦੇ ਆ ਇਹ ਲੋਕ ਸਾਡੀ ਬਾਂਹ ਫੜਨਗੇ ਜਦੋਂ ਸਾਡੇ ਤੇ ਕੋਈ ਮੁਸ਼ਕਲ ਪਾਊਗੀ। ਇਸ ਕਰਕੇ ਉਹ ਉਹਨਾਂ ਨੂੰ ਅਪਮਾਨਿਤ ਜਿਹੜਾ ਕਰਕੇ ਕਿਸਾਨ ਲਹਿਰ ਨੂੰ ਜਿਹੜਾ ਨੀਵਾਂ ਦਿਖਾਉਣਾ ਚਾਹੁੰਦੇ ਆ। ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਖਾਈ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਸਰਕਾਰ ਦਾ ਮੰਤਰੀ ਆ ਬਰਿੰਦਰ ਗੋਇਲ, ਉਹਦਾ ਪਾਲਿਆ ਹੋਇਆ ਭੂ ਮਾਫੀਆ ਸਾਡੇ ਆਗੂ ਕਿਰਤੀ ਕਿਸਾਨ ਯੂਨੀਅਨ ਦੇ ਨਿਰਭੈ ਸਿੰਘ ਖਾਈ ਤੇ ਹਮਲਾ ਕਰਦਾ ਕਿ ਪਿੰਡ ਦੇ ਵਿੱਚ ਜਿਹੜੀ ਉਹ ਜ਼ਮੀਨ ਕਬਜ਼ਾਉਣਾ ਚਾਹੁੰਦੇ ਸੀ ਉਹ ਕਬਜ਼ਾਉਣ ਨਹੀਂ ਦਿੱਤੀ, ਇਸ ਕਰਕੇ ਉਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ। ਜਦੋਂ ਲੱਤਾਂ ਬਾਹਾਂ ਤੋੜੀਆਂ ਗਈਆਂ ਤੇ ਹਸਪਤਾਲ 'ਚ ਪਹਿਲਾ ਬਿਆਨ ਨਿਰਭੈ ਸਿੰਘ ਖਾਈ ਦਾ ਇਹ ਸੀ ਕਿ ਮੇਰੀਆਂ ਲੱਤਾਂ ਬਾਹਾਂ ਤੋੜੀਆਂ ਪਰ ਮੇਰਾ ਹੌਸਲਾ ਨਹੀਂ ਤੋੜ ਸਕੇ। ਇਸ ਕਰਕੇ ਇਹਨਾਂ ਨੂੰ ਕਿਸੇ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਏਦਾਂ ਦਬਾ ਦੇਣਗੇ। ਮੈਂ ਇੱਕੋ ਗੱਲ ਹੋਰ ਜਿਹੜੀ ਆ ਉਹ ਕਹਿਣੀ ਆ, ਇਤਿਹਾਸ ਦੇ ਵਿੱਚ ਹਮੇਸ਼ਾ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ। ਇੱਕ ਹਿੱਸਾ ਉਹ ਹੁੰਦਾ ਕਿ ਸਮਾਜ ਦੇ ਵਿੱਚ ਕੀ ਵਾਪਰਦਾ ਉਹ ਜ਼ਿਆਦਾ ਪਰਵਾਹ ਨਹੀਂ ਕਰਦੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਹੈਗੀ ਆ, ਘਰੋਂ ਕੰਮ ਤੇ ਗਏ, ਕੰਮ ਤੋਂ ਘਰ ਤੇ ਆ ਗਏ, ਉਹ ਆਪਣੇ ਰੋਟੀ ਪਾਣੀ ਦੇ ਆਹਰ ਦੇ ਵਿੱਚ ਲੱਗੇ ਰਹਿੰਦੇ ਹੈਗੇ। ਸਮਾਜ 'ਚ ਇੱਕ ਹਿੱਸਾ ਉਹ ਹੁੰਦਾ ਜਿਹਨੂੰ ਜੋ ਕੁਝ ਗਲਤ ਵਾਪਰਦਾ, ਜੋ ਕੁਝ ਸਰਕਾਰਾਂ ਹਕੂਮਤਾਂ ਗਲਤ ਕਰਦੀਆਂ, ਉਹਦੇ ਤੇ ਗੁੱਸਾ ਆਉਂਦਾ, ਉਹਨੂੰ ਪਰੇਸ਼ਾਨ ਕਰਦੀਆਂ ਨੇ ਚੀਜ਼ਾਂ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਕੀਤਾ ਕੀ ਜਾਵੇ। ਤੀਸਰੀ ਤਰ੍ਹਾਂ ਦੇ ਸਮਾਜ 'ਚ ਉਹ ਲੋਕ ਹੁੰਦੇ ਆ ਜਿਨ੍ਹਾਂ ਨੂੰ ਗਲਤ ਤੇ ਗੁੱਸਾ ਵੀ ਆਉਂਦਾ ਤੇ ਉਹਨਾਂ ਕੋਲੇ ਰਸਤਾ ਵੀ ਹੁੰਦਾ ਵੀ ਕੀਤਾ ਕੀ ਜਾਵੇ। ਤੇ ਕਿਸੇ ਵੀ ਇਤਿਹਾਸ ਦੀ ਸਿਰਜਣਾ ਜਦੋਂ ਵੀ ਹੁੰਦੀ ਹੈ, ਤਿੰਨੋਂ ਤਰ੍ਹਾਂ ਦੇ ਲੋਕ ਮਿਲ ਕੇ ਹੀ ਕਰਦੇ ਆ। ਹਾਂ, ਕਦੇ ਹੁੰਦਾ ਕਿ ਦੋ ਤਰ੍ਹਾਂ ਦੇ ਲੋਕ ਮੈਦਾਨ 'ਚ ਰਹਿ ਜਾਂਦੇ ਆ, ਕਦੇ ਤਿੰਨ ਤਰ੍ਹਾਂ ਦੇ ਹੁੰਦੇ ਆ, ਪਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਕਦੇ ਵੀ ਧਰਤੀ ਤੋਂ ਨੇਸਤੋ ਨਾਬੂਦ ਨਹੀਂ ਹੁੰਦੇ। ਜਿਹੜੇ ਉਹ ਹੁੰਦੇ ਆ, ਭਾਵੇਂ ਉਹ ਘੱਟ ਰਹਿ ਜਾਣ, ਉਹਨਾਂ ਨੂੰ ਗਲਤ ਤੇ ਗੁੱਸਾ ਆਉਂਦਾ ਤੇ ਉਹਨਾਂ ਕੋਲੇ ਰਸਤਾ ਹੁੰਦਾ ਤੇ ਉਹ ਜਨਤਾ ਨੂੰ ਜਾਗਰਤ ਕਰਨ ਤੇ ਜਿਹੜਾ ਹੈਗਾ ਉਹ ਲੱਗੇ ਰਹਿੰਦੇ ਆ। ਪੰਜਾਬੀ ਪੰਜਾਬੀ ਦੇ ਅਜੀਮ ਸ਼ਾਇਰ ਸੁਰਜੀਤ ਪਾਤਰ ਨੇ ਜਿਵੇਂ ਕਿਹਾ ਸੀ ਕਿ ਪੌਣਾਂ ਵਿਚਲੀ ਵੱਧ ਰਹੀ ਵਿਸ਼ ਤੋਂ ਨਾ ਡਰਦੇ, ਪੇੜ ਪੌਦੇ ਰੋਜ਼ ਆਪਣਾ ਕੰਮ ਕਰਦੇ। ਜਿੰਨਾ ਮਰਜ਼ੀ ਪ੍ਰਦੂਸ਼ਣ ਵਧੀ ਜਾਵੇ, ਪੇੜ ਪੌਦਿਆਂ ਨੇ ਆਪਣਾ ਜਿਹੜਾ ਕੰਮ ਕਰਨਾ। ਦਰਖਤ ਆਪਣੀ ਛਾਵੇਂ ਨਹੀਂ ਬੈਠਦੇ, ਪਰ ਦੂਸਰੇ ਲਈ ਜ਼ਰੂਰ ਛਾਵਾਂ ਕਰਦੇ ਆ। ਇਸ ਤਰ੍ਹਾਂ ਦੇ ਲੋਕ ਸਮਾਜ ਦੇ ਵਿੱਚ ਹਮੇਸ਼ਾ ਲਹਿਰਾਂ ਨੂੰ ਖੜਾ ਕਰਦੇ ਆ। ਸਰਕਾਰ ਇਹ ਭੁਲੇਖੇ 'ਚ ਨਾ ਰਵੇ ਕਿ ਕਿਤੇ ਦੋ ਚਾਰ ਥਾਵਾਂ ਤੇ ਜ਼ਬਰ ਕਰਕੇ ਉਹ ਕਿਸੇ ਭੁਲੇਖੇ 'ਚ ਹੋਵੇ ਕਿ ਉਹਨੇ ਕਿਸਾਨ ਲਹਿਰ ਨੂੰ ਜਾਂ ਲੋਕਾਂ ਦੀ ਹੱਕੀ ਲਹਿਰ ਨੂੰ ਜਿਹੜਾ ਸੀਗਾ ਉਹ ਦਬਾ ਲਿਆ। ਪੰਜਾਬ ਦੀ ਕਿਸਾਨ ਲਹਿਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਹਰ ਜ਼ਬਰ ਦੇ ਖਿਲਾਫ, ਹਰ ਵਧੀਕੀ ਦੇ ਖਿਲਾਫ ਮੈਦਾਨ ਦੇ ਵਿੱਚ ਡਟੀ ਰਹੂਗੀ ਔਰ ਵੱਡੀ ਪੱਧਰ ਤੇ ਜਨਤਾ ਨੂੰ ਮੈਦਾਨ ਜਿਹੜਾ ਹੈਗੇ ਲੈ ਕੇ ਆਊਗੀ। ਇੱਥੇ ਮੁਗਲ ਆਏ, ਤੁਰਕ ਆਏ, ਮੰਗੋਲ ਆਏ, ਅਫਗਾਨ ਆਏ, ਜੋ ਵੀ ਆਇਆ, ਅੰਗਰੇਜ਼ ਆਏ, ਤੇ ਉਹਦੇ ਸਾਹਮਣੇ ਇੱਕ ਭਗਵੰਤ ਮਾਨ ਵੀ ਆਇਆ। ਇਸ ਕਰਕੇ ਇਹਨੂੰ ਪੰਜਾਬ ਦੇ ਇਤਿਹਾਸ ਨੂੰ ਪੜ੍ਹ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ। ਕਹਿੰਦੇ ਕਹਾਉਂਦਿਆਂ ਦੀਆਂ ਗੋਡਰੀਆਂ ਪੰਜਾਬ ਦੇ ਲੋਕਾਂ ਨੇ ਲਵਾਈਆਂ ਨੇ, ਇਹਨਾਂ ਦੀਆਂ ਵੀ ਜਿਹੜੀਆਂ ਲੱਗਣੀਆਂ ਨੇ। ਹਰ ਰੋਜ਼ ਅੱਠ ਦਸ ਇਹਨਾਂ ਦੇ ਵਿਧਾਇਕਾਂ ਦਾ ਜਿਹੜਾ ਹੈਗਾ ਉਹ ਮਾਨ ਸਨਮਾਨ ਪਿੰਡਾਂ 'ਚ ਹੋ ਰਿਹਾ ਹੈਗਾ ਤੇ ਹਜੇ ਟਾਪ ਦਾ ਗੇਰ ਪੰਜਵੇਂ ਸਾਲ ਦੇ ਵਿੱਚ ਉਹ ਪੈ ਸਕਦਾ ਹੈਗਾ। ਇਹ ਪੰਜਾਬ ਦੀ ਜਨਤਾ ਨੇ ਦੇਖਣਾ ਕਿ ਇਹਨਾਂ ਦਾ ਹਿਸਾਬ ਕਿਤਾਬ ਕਿਵੇਂ ਕਰਨਾ। ਇੰਨੀਆਂ ਬੇਨਤੀਆਂ ਦੇ ਨਾਲ ਕਿ ਸੰਘਰਸ਼ਾਂ ਦੇ ਵਿੱਚ ਡਟੇ ਰਹਾਂਗੇ। ਜਿੰਨੇ ਵੀ ਮਾਮਲਿਆਂ ਤੇ ਅੱਜ ਸੰਯੁਕਤ ਕਿਸਾਨ ਮੋਰਚਾ ਲੜਾਈ ਲੜ ਰਿਹਾ ਹੈਗਾ, ਉਹ ਭਾਵੇਂ ਜਿਉਂ ਦਾ ਮਾਮਲਾ, ਆਦਰਸ਼ ਸਕੂਲ ਚੌਂਕ ਦਾ ਮਾਮਲਾ, ਭਾਵੇਂ ਉਹ ਨਿਰਭੈ ਸਿੰਘ ਤੇ ਹਮਲੇ ਦਾ ਮਾਮਲਾ, ਭਾਵੇਂ ਉਹ ਅਖਾੜਾ ਪਿੰਡ ਦੇ ਵਿੱਚ ਜਿਹੜੇ ਲੋਕ ਸੰਘਰਸ਼ ਕਰ ਰਹੇ ਹੋ ਮਾਮਲਾ ਤੇ ਜਿਹੜਾ ਕੁੱਲ ਪੁਲਸੀਆ ਜ਼ਬਰ ਦਾ ਮਾਮਲਾ, ਉਹਦੇ ਖਿਲਾਫ ਅਸੀਂ ਪੰਜਾਬ ਦੀ ਤਸੀਰ ਦੇ ਮੁਤਾਬਕ, ਆਪਣੀ ਵੁੱਕਤ ਮੁਤਾਬਕ ਲੜਦੇ ਰਹਾਂਗੇ ਤੇ ਲੋਕਾਂ ਨੂੰ ਮੈਦਾਨ 'ਚ ਲਿਆਉਣ ਦਾ ਯਤਨ ਕਰਦੇ ਰਹਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।